ਜਿਹੜੀ ਇਹ ਦੇਖੀਆ ਫਲੈਗਪਾਂਟ ਤੇ ਕਿੰਨੀਆਂ ਟੀਮਾਂ ਨੇ ਕਿਹੜੇ ਕਿਹੜੀ ਟੀਮਾਂ ਚੱਲੇ ਜਾਂਦੇ ਸਾਡੇ ਕੋਲ ਇੱਕ ਤੇ ਸਾਡੇ ਆਪਣੀ ਸਬਡਿਵੀਜ਼ਨ ਦੀ ਟੀਮ ਹੈ ਡੀਐਸਪੀ ਸਿਟੀ ਦੀ ਔਰ ਚਾਰ ਪੈਰਾਮੈਟਰੀ ਫੋਰਸ ਆਈ ਹੈ ਇੱਕ ਵੈਸਟ ਬੰਗਾਲ ਤੋਂ ਆਈ ਆ ਇੱਕ ਮੱਧਿਆ ਪ੍ਰਦੇਸ਼ ਤੋਂ ਆਈ ਆ ਇੱਕ ਸੀਆਰਪੀ ਆ ਇਹ ਉਹ ਰਿਟਪੀਐਸਫ ਆ ਚਾਰ ਕੰਪਨੀਆਂ ਨੇ ਤੇ ਫੇਅਰ ਇਲੈਕਸ਼ਨ ਕਮਿਸ਼ਨ ਵਾਸਤੇ ਸਾਰੇ ਕਾਰਜ ਰੇ ਵਿੱਚ ਗਏ ਨੇ ਜੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਾਹੌਲ ਇਹ ਸਟੈਂਡਰਡ ਦੇ ਲੋਕਾਂ ਦੇ ਮਨਾਂ ਦੇ ਵਿੱਚੋਂ ਡਰ ਭੈ ਨਿਕਲ ਜਾਵੇ ਕੋਈ ਸ਼ਾਮ ਨੂੰ ਜੇ ਕੋਈ ਸ਼ਰਾਬ ਵੰਦਦਾ ਪੈਸੇ ਵੰਦਦਾ ਵਾ ਉਹਨਾਂ ਨੂੰ ਇਹ ਉਹਨਾਂ ਨੂੰ ਇਹ ਕੰਮ ਨਾ ਕਰ ਉਹਨਾਂ ਨੂੰ ਅਪੀਲ ਵੀ ਹੈ ਵੀ ਤਾਂ ਕਿਸੇ ਨੂੰ ਸ਼ਰਾਬ ਵੰਡੇ ਨਾ ਕੋਈ ਪੈਸੇ ਵੰਡੇ ਨਹੀਂ ਤੇ ਉਹਨਾਂ ਦੇ ਪਰਚਾ ਦਿੱਤਾ ਜਾਏਗਾ ਜੀ 플ੈਗ 마르ਚ ਦਾ ਆਪਣਾ ਮੇਨ ਮਕਸਦ ਹੈਗਾ ਕੰਫੀਡੈਂਸ ਬਿਲਡਿੰਗ ਮੀਜਰ ਪ੍ਰਸ਼ਾਸਨ ਦੀ ਤਿਆਰੀ ਬਿਲਕੁਲ ਮੁਕੰਮਲ ਹੈਗੀ ਹੈ ਅਸੀਂ ਬਿਲਕੁਲ ਰੈਡੀ ਹੈਗੇ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਹੁਣ ਲਾਸਟ 48 ਆਵਰਸ ਰਹਿ ਗਏ ਐ ਸਾਡੀ ਪੋਲਿੰਗ ਲਈ 6 ਵਜੇ ਸਾਡੇ ਜਿੰਨੇ ਵੀ ਕੈਂਪੇਨ ਸੀਗੇ ਪੋਲੀਟੀਕਲ ਪਾਰਟੀਆਂ ਦੇ ਬੰਦ ਹੋ ਗਏ ਐ ਸਿਰਫ ਸਾਇਲੈਂਟ ਡੋ ਟੂ ਡੋਰ ਕੈਂਪੇਨ ਜਿਹੜਾ ਹੈਗਾ ਉਹ ਅਲਾਉਡ ਹੈਗਾ ਅਦਰਵਾਈਜ਼ ਕੋਈ ਕੈਂਪੇਨ ਨਹੀਂ ਅੱਜ ਕੋਣ ਕੋਣ ਲੋਕ ਅਧਿਕਾਰੀ ਜਾਂ ਕਿਹੜੇ ਕਿਹੜੇ ਜਿਹੜੇ ਪੁਲਿਸ ਦੇ ਲੋਕ ਕਿੰਨੀਆਂ ਟੀਮਾਂ ਜਿਹੜੀਆਂ ਫਲੈਗ ਮਾਰਚ ਕਰਨਗੇ ਅੱਜ ਸਾਡੇ ਨਾਲ ਆਪਣੇ ਡੀਐਸਪੀ ਸਾਹਿਬ ਨੇ ਜਿਹੜੇ ਫਲੈਗ ਮਾਰਚ ਕਰਨਗੇ ਐਸਐਚਓ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੇ ਆਪਣੇ ਨਾਇਬ ਤਹਿਸੀਲਦਾਰ ਦੀ ਟੀਮ ਹੈਗੀ ਐ ਇਸ ਤੋਂ ਇਲਾਵਾ ਸਾਡੀ ਪੈਰਾ ਮਿਲਟਰੀ ਫੋਰਸਿਸ ਹੈਗੀ ਹੈ ਸੀਐਪੀਐਫ ਸਾਡੇ ਨਾਲ ਹੈਗੀ ਹੈ ਐਂਡ ਪੁਲਿਸ ਫੋਰਸ ਵੀ ਹੈਗੀ ਹੈ ਉਹ ਮਨਜੋ ਦਾ ਕੀ ਰੱਖਿਆ ਜਾ ਰਿਹਾ ਬਲੈਕ ਪਾਂਸ ਕਰਾਂ ਤੁਸੀਂ ਦੇਖੋ ਅਸੀਂ ਲੋਕਾਂ ਨੂੰ ਇਨਸ਼ੋਰ ਕਰਨਾ ਹੈਗਾ ਕਿ ਕਿਸੇ ਵੀ ਪ੍ਰਭਾਵ ਦੇ ਅੰਦਰ ਆਣ ਦੀ ਲੋੜ ਨਹੀਂ ਹੈਗੀ ਤੁਸੀਂ ਬਿਨਾਂ ਡਰੇ ਆਪਣੀ ਵੋਟ ਪਾ ਸਕਦੇ ਹੋ ਹੈਗੇ ਉਹ ਕੋਈ ਵੀ ਤੁਹਾਨੂੰ ਮੋਨਿਟਰੀ ਕੰਸੈਸ਼ਨ ਕਿਸੇ ਤਰੀਕੇ ਦੇ ਗਿਫਟਸ ਡਿਸਟ੍ਰਿਬਿਊਸ਼ਨ ਐਸਾ ਇਨ ਜ਼ਰੂਰਤ ਨਹੀਂ ਹੈਗੀ ਕੋਈ ਵੀ ਤੁਹਾਡੇ ਕੋਲ ਦਿੱਕਤ ਆਂਦੀ ਹੈ ਤੁਸੀਂ ਪ੍ਰਸ਼ਾਸਨ ਤੁਹਾਡੇ ਕੋਲ ਹੈ ਪੂਰੀ ਸਪ੍ਰਸ਼ਾਸਨ ਤੁਹਾਡੇ ਨਾਲ ਹੈਗਾ ਇਮੀਡੀਏਟਲੀ ਕੰਪਲੇਨ ਕਰ ਸਕਦੇ ਹੋ ਕਿ ਪੈਰਾਮਿਲਟਰੀ ਫੋਰਸਿਸ ਆਈਏ ਨੇ ਔਰ ਕਿ ਨਹੀਂ ਆਈਏ ਜੀ ਪੈਰਾਮਿਲਟਰੀ ਫੋਰਸਿਸ ਦੀ ਐਗਜ਼ੈਕਟ ਜਿਹੜੀ ਤੁਹਾਨੂੰ ਫਿਗਰਸ ਆਪਣੇ ਡੀਐਸਪੀ ਸਾਹਿਬ ਦੇਣਗੇ